ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ RAM। ਲਾਜ ਨ ਆਵੈ ਅਗਿਆਨ ਮਤੀ, ਦੁਰਜਨ ਬਿਰਮਾਈਐ RAM। ਪਤਿਤ ਪਾਵਨ ਪ੍ਰਭ ਤਿਆਗ ਕਰੇ, ਕਹੋ ਕਤ ਠਹਿਰਾਈਐ RAM। Nanak ਭਗਤ ਭਾਵ ਕਰ ਦਇਆਲ ਕੀ, ਜੀਵਨ ਪਦ ਪਾਈਐ RAM। ਸ੍ਰੀ ਗੋਪਾਲ ਨ ਉਚਰਹਿ ਬਲ ਗਈਏ, ਦੁਹ ਚਾਰਨ ਰਸਨਾ RAM। ਸ੍ਰੀ ਗੋਪਾਲ ਨ ਉਚਰਹਿ ਇੱਥੇ ਠਮਕ, ਬਲ ਗਈਏ ਇੱਥੇ ਵਿਸਰਾਮ ਹੈ। ਦੁਹ ਚਾਰਨ ਰਸਨਾ RAM। ਪ੍ਰਭ ਭਗਤ ਵਸ਼ਲ ਨਹਿ ਸੇਵਹੀ, ਕਾਇਆ ਕਾਕ ਗ੍ਰਸਨਾ RAM। ਪ੍ਰਭ ਭਗਤ ਵਸ਼ਲ ਇੱਥੇ ਠਮਕ, ਨਹਿ ਸੇਵਹੀ ਇੱਥੇ ਵਿਸਰਾਮ, ਕਾਇਆ ਇੱਥੇ ਯਮਕ ਲਾ ਦੇਣੀ ਹੈ, ਕਾਕ ਗ੍ਰਸਨਾ RAM। ਭ੍ਰਮ ਮੋਹੀ ਦੂਖ ਨਾ ਜਾਣਹੀ, ਕੋਟ ਜੋਨੀ ਬਸਨਾ RAM। Nanak ਬਿਨ ਹਰ ਅਵਰ ਜੇ ਚਾਹਨਾ, ਬਿਸ਼ਟਾ ਕ੍ਰੇਮ ਭਸਮਾ RAM। Nanak ਬਿਨ ਹਰ ਇੱਥੇ ਠਮਕ, ਅਵਰ ਜੇ ਚਾਹਨਾ ਇੱਥੇ ਵਿਸਰਾਮ। ਬਿਸ਼ਟਾ ਕ੍ਰੇਮ ਉਚਾਰਨ ਕਰਨਾ, ਇਸ ਨੂੰ ਕਿਰਮ ਨਹੀਂ ਕਹਿਣਾ, ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ। ਬਿਸ਼ਟਾ ਕ੍ਰੇਮ ਭਸਮਾ RAM। ਲਾਏ ਬਿਰਹੋ ਭਗਵੰਤ ਸੰਗੇ, ਹੋਏ ਮਿਲ ਬੈਰਾਗਨ RAM। ਸੰਗੇ ਪਦ ਤੇ ਵਿਸਰਾਮ ਲਾਉਣਾ ਹੈ। ਚੰਦਨ ਚੀਰ ਸੁਗੰਧ ਰਸਾ, ਹਉਮੈ ਬਿਖ ਤਿਆਗਨ RAM। ਈਤ ਊਤ ਨਹਿ ਡੋਲੀਐ, ਹਰ ਸੇਵਾ ਜਾਗਨ RAM। Nanak ਜੇਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਨ RAM।
Bilawal ਮਹੱਲਾ ਪੰਜਵਾ। ਹਰ ਖੋਜਹੁ ਵੱਡ ਭਾਗੀ ਹੋ, ਮਿਲ ਸਾਧੂ ਸੰਗੇ RAM। ਗੁਣ ਗੋਵਿੰਦ ਸਦ ਗਾਈਐ, ਪਰ ਬ੍ਰਹਮ ਕੈ ਰੰਗੇ RAM। ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ RAM। Nanak ਪ੍ਰਭ ਸਰਣਾਗਤੀ, ਜਾਪ ਅਨੰਤ ਤਰੰਗੇ RAM। ਇਕ ਤਿਲ ਪ੍ਰਭੂ ਨ ਵੀਸਰੈ, ਜਿਨ ਸਭ ਕਿਛ ਦੀਨਾ RAM। ਵਡ ਭਾਗੀ ਮੇਲਾਵੜਾ, ਗੁਰਮੁਖ ਪੇਰ ਚੀਨਾ RAM।
ਬਾਹ ਪਕੜ ਤਾਮ ਤੇ ਕਾਢਿਆ, ਕਰ ਆਪਣਾ ਲੀਨਾ RAM। ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਸੀਨਾ RAM। ਕਿਆ ਗੁਣ ਤੇਰੇ ਕਹਿ ਸਕਉ, ਪ੍ਰਭ ਅੰਤਰ ਜਾਮੀ RAM। ਸਿਮਰ ਸਿਮਰ ਨਾਰਾਇਣ, ਭਏ ਪਾਰ ਗਰਾਮੀ RAM। ਗੁਣ ਗਾਵਤ ਗੋਵਿੰਦ ਕੇ, ਸਭ ਇੱਛ ਪੁਜਾਮੀ RAM। Nanak ਉਦਰੇ ਜਾਪ ਹਰੇ, ਸਭਹੂ ਕਾ ਸੁਆਮੀ RAM। ਰਸ ਭਿੰਨਿਅੜੇ ਆਪਣੇ RAM ਸੰਗੇ, ਸੇ ਲੋਇਨ ਨੀਕੇ RAM। ਪ੍ਰਭ ਪੇਖਤ ਇੱਛਾ ਪੁੰਨੀਆ, ਮਿਲ ਸਾਜਨ ਜੀ ਕੇ RAM।
ਇਹ ਜੀ ਕੇ ਇਕੱਠਾ ਨਹੀਂ ਕਹਿ ਦੇਣਾ, ਮਿਲ ਸਾਜਨ ਜੀ ਕੇ ਰਾਮ।
ਪ੍ਰਭ ਪੇਖਤ ਇੱਛਾ ਪੁੰਨੀਆ, ਮਿਲ ਸਾਜਨ ਜੀ ਕੇ RAM। ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ RAM। Nanak ਜਲ ਜਲਹਿ ਸਮਾਇਆ, ਜੋਤੀ ਜੋਤ ਮੀਕੇ RAM।
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।